ਪੰਜਾਬ ਦੇ ਵਿੱਚ ਗਰਮੀ ਦਾ ਕਹਿਰ ਜਾਰੀ ਹੈ ਤੇ ਇਸ ਵਿੱਚ ਜੇਕਰ ਅਸੀਂ ਜ਼ਿਲ੍ਹਾ ਪਠਾਨਕੋਟ ਦੀ ਗੱਲ ਕਰੀਏ ਤਾਂ ਪਠਾਨਕੋਟ ਦੇ ਵਿੱਚ ਵੀ ਜੋਰਾਂ ਸ਼ੋਰਾਂ ਦੇ ਨਾਲ ਗਰਮੀ ਪੈ ਰਹੀ ਹੈ। ਪਰ ਸਵਾਲ ਇੱਥੇ ਖੜਾ ਹੁੰਦਾ ਹੈ ਕਿ ਜੇਕਰ ਇੰਨੀ ਗਰਮੀ ਦੇ ਵਿੱਚ ਬੱਤੀ ਗੁੱਲ ਹੋ ਜਾਵੇ ਤਾਂ ਕੀ ਹਾਲ ਹੋਵੇ? ਇਹਨਾਂ ਸਵਾਲਾਂ ਦਾ ਜਵਾਬ ਲੈਣ ਦੇ ਲਈ ਸਾਡੇ ਇੱਕ ਪੱਤਰਕਾਰ ਵੱਲੋਂ ਅ, ਖਾਸ ਵਪਾਰ ਵਰਗ ਦੇ ਨਾਲ ਗੱਲਬਾਤ ਕੀਤੀ ਗਈ, ਜਿੱਥੇ ਦੁਕਾਨਦਾਰਾਂ ਨੇ ਪੰਜਾਬ ਸਰਕਾਰ ਖਿਲਾਫ ਜਿਹੜਾ ਹੈ ਆਪਣਾ ਭੜਾਸ ਜੰਮ ਕੇ ਕੱਢੀ ਹੈ। ਉੱਥੇ ਉਹਨਾਂ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਸਾਨੂੰ ਕਮਰਸ਼ੀਅਲ ਬਿੱਲ ਜਿਹੜੇ ਨੇ ਉਹ ਥਮਾ ਦਿੱਤੇ ਜਾਂਦੇ ਨੇ ਤੇ ਬਦਲੇ ਉਸ ਦੇ ਚਾਰ ਚਾਰ ਪੰਜ ਪੰਜ ਘੰਟੇ ਬਿਜਲੀ ਜਿਹੜੀ ਹੈ ਉਹ ਗੁੱਲ ਰੱਖੀ ਜਾਂਦੀ ਹੈ। ਬਿਜਲੀ ਨਾ ਹੋਣ ਕਰਕੇ ਸਾਨੂੰ ਭਾਰੀ ਨੁਕਸਾਨ ਜਿਹੜਾ ਹੈ ਵਪਾਰ ਦੇ ਵਿੱਚ ਝੱਲਣਾ ਪੈ ਰਿਹਾ ਹੈ। ਤੇ ਉਹਨਾਂ ਨੇ ਕਿਹਾ ਹੈ ਕਿ ਜਿਸ ਤਰ੍ਹਾਂ ਦੀ ਗਰਮੀ ਪੈ ਰਹੀ ਹੈ, ਗ੍ਰਾਹਕ ਜਿਹੜੇ ਨੇ ਪਰਹੇਜ਼ ਕਰਦੇ ਨੇ ਬਿਨਾਂ ਬੱਤੀ, ਬਿਨਾਂ ਪੱਖੇ ਤੋਂ ਦੁਕਾਨਾਂ ਦੇ ਅੰਦਰ ਆਉਣ ਤੋਂ। ਉਹਨਾਂ ਨੇ ਕਿਹਾ ਕਿ ਸਾਡੀ ਪਰੇਸ਼ਾਨੀ ਹੈ ਤੇ ਅਸੀਂ ਅ, ਚਾਹੁੰਦੇ ਹਾਂ ਕਿ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਗੱਲਾਂ ਦੇ ਉੱਤੇ, ਇਹਨਾਂ ਸਵਾਲਾਂ ਦੇ ਉੱਤੇ ਧਿਆਨ ਦਿੱਤਾ ਜਾਵੇ ਤੇ ਸਾਡੀ ਸਮੱਸਿਆ ਦਾ ਹੱਲ ਕੀਤਾ ਜਾਵੇ। ਇਸ ਮੌਕੇ ਤੇ ਅ, ਕਈ ਦੁਕਾਨਦਾਰਾਂ ਦੇ ਵੱਲੋਂ ਆਪਣੇ ਅ, ਦਿਲ ਦੀ ਭੜਾਸ ਜਿਹੜੀ ਹੈ ਉਹ ਕੱਢੀ ਗਈ ਹੈ ਤੇ ਸਵਾਲ ਜਿਹੜੇ ਨੇ ਪੰਜਾਬ ਸਰਕਾਰ ਤੋਂ ਕੀਤੇ ਗਏ ਨੇ। ਆਓ ਤੁਹਾਨੂੰ ਦਿਖਾਉਂਦੇ ਹਾਂ ਇਹ ਗੱਲਬਾਤ, ਦੇਖਦੇ ਹਾਂ ਇਹ ਪੂਰੀ ਖਬਰ।
ਸਰ, ਮੈਂ ਤੇ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਇਹ ਕਹਿਣਾ ਚਾਹਾਂਗਾ ਕਿ ਪੰਜਾਬ ਗਵਰਨਮੈਂਟ ਨੇ ਜੋ ਜੋ ਸਾਡੇ ਨਾਲ ਪ੍ਰੋਮਿਸਿਸ ਕੀਤੇ ਸੀ ਕਿ ਅਸੀਂ ਤੁਹਾਨੂੰ ਚੌਵੀ ਆਵਰਸ ਬਿਜਲੀ ਪ੍ਰੋਵਾਈਡ ਕਰਾਂਗੇ, ਪਰ ਉਹ ਅੱਜ ਮੈਨੂੰ ਉਹਨਾਂ ਦਾ ਵਾਅਦਾ ਥੋੜਾ ਮੈਨੂੰ ਫਿੱਕਾ ਪੈਂਦਾ ਦਿਖ ਰਿਹਾ, ਕਿਉਂਕਿ ਤੁਹਾਡੇ ਸਾਹਮਣੇ ਟੈਂਪਰੇਚਰ ਅਠੱਤੀ, ਉਨਤਾਲੀ, ਚਾਲੀ ਜਾ ਰਿਹਾ ਹੈ ਤੇ ਬਾਜ਼ਾਰਾਂ ਦੇ ਵਿੱਚ ਅਸੀਂ ਦੁਕਾਨਦਾਰ ਲੋਕ ਹੈਗੇ ਆ ਤੇ ਕਸਟਮਰ ਨੂੰ ਸਹੂਲਤ ਦੇਣੀ ਪੈਂਦੀ ਹੈ, ਏਸੀ ਉਸੀ ਪੱਖੇ ਪੁੱਖੇ ਲਗਾਉਣੇ ਪੈਂਦੇ। ਲਾਈਟ ਹੋਏਗੀ ਨਹੀਂ ਤੇ ਕਿੱਦਾਂ ਅਸੀਂ ਆਪਣਾ ਗੁਜ਼ਾਰਾ ਕਰਾਂਗੇ, ਦਿਹਾੜੀ ਕਿੱਦਾਂ ਪਾਵਾਂਗੇ? ਖਰਚੇ ਸਭ ਦੇ ਬਹੁਤ ਬਹੁਤ ਫਰਕ ਪੈ ਜਾਂਦਾ ਹੈ ਕਿ ਅਗਰ ਅਹ, ਢਾਈ ਤਿੰਨ ਘੰਟੇ ਵੀ ਲਾਈਟ ਚੱਲ ਜੇ, ਜਨਰੇਟਰ ਲਾਉਣਾ ਪੈਂਦਾ ਹੈ, ਢਾਈ ਤਿੰਨ ਸੌ ਰੁਪਏ ਦਾ ਤੇਲ ਉੱਥੇ ਲੱਗ ਜਾਂਦਾ ਹੈਗਾ।
ਦੁਕਾਨਦਾਰੀ 'ਚ ਕਿੰਨਾ ਕੁ ਫਰਕ ਪੈ ਰਿਹਾ?
ਬਚਤ ਕੀ ਹੋਏਗੀ, ਕੀ ਸੇਵਿੰਗ ਹੋਏਗੀ ਇੱਕ ਆਮ ਇਨਸਾਨ ਦੀ? ਤੇ ਇਹੀ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਗਵਰਨਮੈਂਟ ਤੇ ਪ੍ਰਸ਼ਾਸਨ ਅੱਗੇ ਕਿ ਆਮ ਦੁਕਾਨਦਾਰਾਂ ਦਾ ਵੀ ਕੋਈ ਖਿਆਲ ਰੱਖੋ ਤੇ ਜਿਹੜੇ ਅਘੋਸ਼ਿਤ ਕੱਟ ਹੁੰਦੇ ਪਏ ਆ, ਜਿਹੜਾ ਬਿਨਾਂ ਦੱਸੇ ਲਾਈਟਾਂ ਜਾਂਦੀ ਪਈ ਆ, ਉਹਦੇ ਉੱਪਰ ਥੋੜਾ ਕੰਟਰੋਲ ਕਰੋ ਤਾਂ ਜੋ ਕਿ ਜਿਹੜੀ ਆਮ ਪਬਲਿਕ ਆ ਉਹਨੂੰ ਥੋੜੀ ਸਹੂਲਤ ਹੋ ਸਕੇ ਤੇ ਅਸੀਂ ਵੀ ਕੁਝ ਆਪਣੇ ਜਿਹੜੇ ਘਰੋਂ ਦਿਹਾੜੀ ਪਾਣ ਆਏ ਤੇ ਦਿਹਾੜੀ ਪਾਈਏ, ਤੇ ਕਿਉਂਕਿ ਜੇਬੋਂ ਟੈਕਸ ਸਾਡੀ ਜੇ ਜਾਣਾ ਤੇ ਅਸੀਂ ਕੰਮ ਕਰਾਂਗੇ ਤੇ ਗਵਰਨਮੈਂਟ ਨੂੰ ਪੇ ਕਰ ਪਾਵਾਂਗੇ। Thank you.
Mahajan, ਦੇਖੋ ਜੀ, ਪਿਛਲੇ ਦਿਨਾਂ ਪਿਛਲੇ ਬਹੁਤ ਸਾਰੇ ਦਿਨਾਂ ਤੋਂ ਜੀ ਲਗਾਤਾਰ ਬਿਜਲੀ ਦੇ ਕੱਟ ਲੱਗੇ ਜਾ ਰਹੇ ਜੀ। ਨਾ ਸਵੇਰ ਦੇਖਦੇ, ਨਾ ਸ਼ਾਮ ਦੇਖਦੇ, ਨਾ ਰਾਤ ਦੇਖਦੇ, ਬਿਜਲੀ ਕਰ ਦਿੰਦੇ ਗੁੱਲ। ਉਹਦੇ ਨਾਲ ਵਪਾਰ ਵੀ ਹੋ ਜਾਂਦਾ ਜੀ ਗੁੱਲ। ਦੇਖੋ ਜੀ, ਘਰਾਂ ਦੀ ਇਹਨਾਂ ਨੇ ਜਿਹੜੀ ਡੋਮੈਸਟਿਕ ਬਿਜਲੀ ਫ੍ਰੀ ਕੀਤੀ ਦੀ ਹੈ, ਬਟ ਕਮਰਸ਼ੀਅਲ ਬਿਜਲੀ ਫ੍ਰੀ ਨਹੀਂ ਹੈਗੀ, ਜੋ ਕਿ ਮੈਂ ਕਹਿਣਾ ਚਾਹਾਂਗਾ ਘੱਟੋ ਘੱਟ ਬਾਜ਼ਾਰਾਂ 'ਚ ਜਿਹੜੇ ਚੌਵੀ ਆਵਰਸ ਬਿਜਲੀ ਸਪਲਾਈ ਕਰਨ। ਇੱਕ ਤੇ ਇੰਨੀ ਗਰਮੀ, ਉੱਪਰੋਂ ਸਰਕਾਰ ਬਹੁਤ ਹੀ ਹੈਗੀ ਅਧਰਮੀ, ਬਹੁਤ ਹੀ ਜੀ ਤੰਗ ਕੀਤੇ ਦਾ ਜੀ ਬਿਜਲੀ ਦੇ ਕੱਟਾਂ ਨੇ ਸਾਨੂੰ। ਦੇਖੋ ਜੀ, ਪਸੀਨਾ ਟਪ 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 ਵਹੀ ਜਾਂਦਾ ਪਿਆ ਤੇ ਇਹ ਮੇਰਾ ਦਿਲ ਇੱਕੋ।
ਦੇਖੋ ਜੀ, ਅਜੇ ਤੇ ਗਰਮੀਆਂ ਸਟਾਰਟ ਹੋਈ ਹੈ ਤੇ ਪ੍ਰਸ਼ਾਸਨ ਦਾ ਇਹ ਹਾਲ ਹੈ, ਅੱਗੇ ਜਾ ਕੇ ਪਤਾ ਨਹੀਂ ਕੀ ਹੋਣਾ। ਕਮਰਸ਼ੀਅਲ ਬਿੱਲ ਤੇ ਆ ਹੀ ਰਹੇ ਹੈ ਤੇ ਸਰਕਾਰ ਵੱਲੋਂ ਤੇ ਕੋਈ ਰਾਹਤ ਨਹੀਂ ਹੈਗੀ। ਹਫਤੇ 'ਚ ਚਾਰ ਪੰਜ ਦਿਨ ਤੇ ਕੱਟ ਲੱਗ ਹੀ ਰਹੇ ਆ ਨਾ ਪਠਾਨਕੋਟ 'ਚ।
ਸਰ, ਕਿੰਨੀ ਕਿੰਨੀ ਦੇਰ ਲਾਈਟ ਜਾ ਰਹੀ?
ਤੇ ਤੇ ਚਾਰ ਚਾਰ ਘੰਟੇ, ਪੰਜ ਪੰਜ ਘੰਟੇ ਦਾ ਕੱਟ ਲੱਗ ਰਿਹਾ ਹੈ, ਔਰ ਉਹ ਵੀ ਦੁਕਾਨਾਂ ਤੇ, ਸ਼ੋਰੂਮਾਂ ਤੇ, ਜਿੱਥੇ ਕੰਮ ਹੀ ਫੇਲ ਹੋਏ ਨੇ ਅੱਗੇ ਤੇ ਜੇ ਬੱਤੀ ਨਾ ਹੋਈ ਤੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।